ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਵੇਖੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਮਸ਼ੀਨ ਤੇ ਚਪਾਤੀਆਂ ਬਣਦੀਆਂ ਜੀ, ਲੰਗਰ ਚੱਲਦਾ ਹੈ। ਉਧਰੋਂ ਆਟਾ ਪਾ ਦੇਣਾ, ਉਧਰੋਂ ਪ੍ਰਸ਼ਾਦੇ ਜਿਹੜੇ ਸੇਕ ਕੇ ਬਣ ਕੇ ਤਿਆਰ ਹੋ ਕੇ ਜਿਹੜੇ ਆਪਣੇ ਆਪ ਉਹ ਆਈ ਜਾਂਦੇ ਆ। ਜਿਹੜਾ ਕਿ ਜੀ ਗਰਮੀ ਦੇ ਕਾਰਨ ਤੇ ਇੱਥੋਂ ਇਹ ਆਟਾ ਪਾਉਣ ਦਾ ਪ੍ਰੋਸੈਸ ਹੈ ਜੀ, ਇੱਥੋਂ ਆਟਾ ਪਾਇਆ ਜਾਂਦਾ। ਵਾਹਿਗੁਰੂ। ਆਟਾ ਗੁੰਨ੍ਹਣ ਵਾਲੀ ਮਸ਼ੀਨ ਜੀ, ਇਹਦੇ ਨਾਲ ਜੀ ਆਟਾ ਗੁੰਨਿਆ ਜਾਂਦਾ ਲਗਾਤਾਰ। ਤਵੀ ਤੇ ਜਿਹੜਾ ਕੰਮ ਉਹ ਚੱਲ ਰਿਹਾ ਜੀ, ਪਰ ਜਿਹੜਾ ਮਸ਼ੀਨ ਤੋਂ ਇੱਕ ਵੱਖਰਾ ਹੀ ਆਨੰਦ ਆ ਰਿਹਾ। ਲੰਗਰ ਹਾਲ ਦੇ ਵਿੱਚ ਜਿਹੜੀਆਂ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ। ਪੁੰਨਿਆਂ ਦਾ ਜਿਹੜਾ ਦਿਹਾੜਾ ਅੱਜ ਮਨਾਇਆ ਜਾ ਰਿਹਾ ਹੈ ਜੀ। ਇਹ ਤੋਂ ਬਾਅਦ ਮੇਲਾ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਸਤੰਬਰ ਨੂੰ, ਜਿਹਦੀਆਂ ਤਿਆਰੀਆਂ ਬਿਲਕੁਲ ਜ਼ੋਰਾਂ ਨਾਲ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਕਾਫੀ ਵੱਡਾ ਲੰਗਰ ਹਾਲ ਹੈ। ਸੰਗਤਾਂ ਦੇ ਵੱਲੋਂ ਸੇਵਾ ਵੀ ਜਿਹੜੀ ਤੁਰਤ ਕੀਤੀ ਜਾ ਰਹੀ ਹੈ। ਸਾਹਮਣੇ ਹੋਰ ਫੌਜੀ ਸਾਹਿਬ, ਫੌਜੀ ਸਾਹਿਬ ਕਰ ਰਹੀ ਸੇਵਾ ਜੋਰਾਂ ਸ਼ੋਰਾਂ ਤੇ। ਮੇਲੇ ਦੀ ਅਨਾਉਂਸਮੈਂਟ ਕਰ ਦਿਓ ਮਾੜੀ ਜੀ।
ਹਾਂਜੀ, ਮੇਲਾ ਆ ਰਿਹਾ, ਬਸ ਸੇਵਾਦਾਰ ਸੇਵਾ ਤੇ ਆਇਆ ਕਰਨ ਤੇ ਬਾਕੀ ਬਸ ਆਹੀ ਆ।
ਮੇਲੇ ਦੀ ਅਨਾਉਂਸਮੈਂਟ ਕਰ ਦਿਓ। ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਨੂੰ।
ਹਾਂਜੀ ਹਾਂਜੀ।
ਬਾਹਰ ਚਾਹ ਦਾ ਲੰਗਰ ਹੈ ਜੀ, ਅੰਦਰ ਪ੍ਰਸ਼ਾਦੇ ਦਾ।
ਅੱਜ ਸਾਡੀ ਜਦੋਂ ਅੱਖ ਖੁੱਲ੍ਹਦੀ ਆ ਨਾ, ਭਾਵੇਂ ਤੜਕਸਾਰ ਤੋਂ ਬਾਅਦ ਖੁੱਲ੍ਹਦੀ ਆ, ਉੱਠਦਿਆਂ ਸਾਰ ਪਹਿਲਾਂ ਅਸੀਂ ਕੰਮ ਕਿਹੜਾ ਕਰਦੇ ਆ? ਸਿਰਹਾਣੇ ਥੱਲੇ ਮੋਬਾਈਲ ਚੱਕ ਕੇ ਦੇਖਦੇ ਆ ਵੀ ਇਹਦੇ ਵਿੱਚ ਕੀ ਕੀ ਆਇਆ ਤੇ ਕੀ ਕੀ ਰਹਿ ਗਿਆ। ਕਿਤੇ ਉਹ ਜਾਣਕਾਰੀ ਪੜਨ ਤੋਂ ਅਸੀਂ ਗਿਰਵੇ ਨਾ ਰਹਿ ਜਾਈਏ। ਪਿਆਰਿਓ, ਜੇ ਤੜਕਸਾਰ ਅੰਮ੍ਰਿਤ ਵੇਲੇ ਉੱਠਦਿਆਂ।